ਚਾਰ ਦੋਸ਼ੀ ਹੈ ਇਹ। ਆਕਾਸ਼ਦੀਪ ਪੁੱਤਰ ਹਰਪਾਲ ਸਿੰਘ ਵਾਸੀ ਬਖਸ਼ੀਸ਼ ਨਗਰ ਕੋਟਕਪੂਰਾ, ਮੱਖਣ ਸਿੰਘ ਪੁੱਤਰ ਬੂਟਾ ਸਿੰਘ ਵਾਸੀ ਪ੍ਰੇਮ ਨਗਰ ਕੋਟਕਪੂਰਾ, ਤੇ ਇਹ 'ਚ ਇੱਕ ਕੁਲਵਿੰਦਰ ਕੌਰ ਉਰਫ ਬਿੰਦਰ ਪਤਨੀ ਗੁਰਦੀਪ ਸਿੰਘ ਵਾਸੀ ਜੀਵਨ ਨਗਰ ਕੋਟਕਪੂਰਾ, ਇਹ ਇਹ ਵੀ ਹੈਗੇ ਜੀ। ਇੱਕ ਜਗਸੀਰ ਸਿੰਘ ਪੁੱਤਰ ਲਛਮਣ ਸਿੰਘ, ਅਹ ਹਾਂਜੀ, ਇਹ ਵੀ ਕੋਟਕਪੂਰੇ ਦਾ ਜੀ। ਇਹਨਾਂ ਨੇ ਜਿਹੜਾ ਹੈਗਾ ਇਹ ਬਖਸ਼ੀਸ਼ ਨਗਰ ਕੋਟਕਪੂਰਾ ਦੇ ਰਹਿਣ ਵਾਲੇ ਆ ਇਹ, ਤੇ ਇਹਨਾਂ ਨੇ ਚੌਵੀ ਦੇ ਕਰੀਬ ਜਿਹੜੀਆਂ ਲੁੱਟ ਖੋਹ ਦੀਆਂ ਵਾਰਦਾਤਾਂ ਕੀਤੀਆਂ ਗਈਆਂ। ਇਹ ਜਿਹੜੀਆਂ ਲੁੱਟ ਖੋਹ ਦੀਆਂ ਵਾਰਦਾਤਾਂ ਇੱਥੇ ਵੀ ਕੀਤੀਆਂ, ਫਰੀਦਕੋਟ ਵੀ ਕੀਤੀਆਂ। ਮੋਬਾਈਲ ਖੋਹਦੇ ਸੀ ਜਾਂ ਜਿੰਨੇ ਪੈਸੇ ਮਿਲ ਜਾਂਦੇ ਸੀ, ਤੇ ਇਹਨਾਂ ਨੇ ਕਾਫੀ ਅੰਤਕ ਮਚਾਇਆ ਹੋਇਆ ਸੀਗਾ ਤੇ ਨਾਲ ਜਿਹੜੀ ਆਦਮੀ ਦੇ ਸੱਟ ਵਗੈਰਾ ਵੀ ਮਾਰਦੇ ਸੀਗੇ। ਇਹ ਨਸ਼ੇ ਦੇ ਆਦੀ ਹੈ ਜੀ ਤੇ ਬਿਲਕੁਲ ਨਸ਼ੇ ਦੇ ਵਿੱਚ ਅੰਨੇ ਹੋ ਕੇ ਜਿਹੜੇ ਵਾਰਦਾਤਾਂ ਕਰਦੇ ਸੀਗੇ ਜੀ, ਤੇ ਜਿਹੜੇ ਮੋਬਾਈਲ ਵਗੈਰਾ ਅੱਗੇ ਵੇਚ ਦਿੰਦੇ ਸੀ। ਇਹ ਜਿਹੜਾ ਇਹਨਾਂ 'ਚ ਜਿਹੜਾ ਇੱਕ ਵਿਅਕਤੀ ਆਕਾਸ਼ਦੀਪ ਹੈ, ਇਹਨੇ ਆਲਰੇਡੀ ਜਿਹੜਾ ਇਹਦੇ ਤੇ ਜਿਹੜੇ ਦੋ ਪਰਚੇ ਹੈਗੇ ਆ ਜੀ, ਐਨਡੀਪੀਐਸ ਦੇ ਵੀ ਆ ਤੇ ਜੇਲ੍ਹ ਮੈਨੂਅਲ ਐਕਟ ਦੇ ਤਹਿਤ ਵੀ ਜਿਹੜੀ ਇਹਦੇ ਤੇ ਕਾਰਵਾਈ ਹੋਈ ਹੋਈ ਆ। ਇਹ ਫੈਂਕਾ ਮਾਰਦਾ ਸੀ ਜੇਲ੍ਹ 'ਚ ਜੀ। ਤਾਂ ਇਹ ਹੁਣ ਸਾਨੂੰ ਜਿਹੜੀਆਂ ਇਹਦੇ ਕਨੈਕਸ਼ਨ ਲੱਗ ਰਹੇ ਆ ਵੀ ਵੀ ਕਿਸੇ ਤਰੀਕੇ ਜਿਹੜੇ ਇਹ ਜ਼ਿਆਦਾਤਰ ਜਿਹੜੇ ਛੋਟੇ ਮੋਬਾਈਲ ਆ, ਉਹਨਾਂ ਨੂੰ ਕਈ ਵਾਰ ਇਹ ਫੈਂਕੇ ਰਾਹੀਂ ਜੇਲ੍ਹ 'ਚ ਸੁੱਟ ਦਿੰਦੇ ਆ। ਤਾਂ ਜੇਲ੍ਹ ਦੇ ਅਧਿਕਾਰੀਆਂ ਨਾਲ ਵੀ ਅਸੀਂ ਟੱਚ 'ਚ ਹੈਗੇ ਆ, ਸਾਨੂੰ ਉਹ ਵੀ ਜਾਣਕਾਰੀ ਦਿੰਦੇ ਰਹਿੰਦੇ ਆ। ਜਦ ਕੋਈ ਕੋਈ ਫੈਂਕੇ ਵਾਲੀ ਪਾਰਟੀ ਆਉਂਦੀ ਆ ਤਾਂ ਫਿਰ ਉਹ ਸਾਨੂੰ ਤੱਕ ਉਹਨਾਂ ਨੇ ਵੀ ਆਪਣੀ ਗਸ਼ਤ ਵਗੈਰਾ ਰੱਖੀ ਆ, ਪਰ ਫਿਰ ਵੀ ਕਿਉਂਕਿ ਜੇਲ੍ਹ ਦਾ ਏਰੀਆ ਬਾਹਰੋਂ ਵੱਡਾ ਬਹੁਤ ਹੈਗਾ, ਧੁੰਦਾਂ ਹੈਗੀਆਂ ਜੀ, ਇਹਨਾਂ ਨੇ ਕੀ ਕਰਨਾ, ਦੋ ਮਿੰਟ ਲਾਉਣੇ ਆ, ਸੁੱਟ ਕੇ ਤੇ ਨਿਕਲ ਜਾਣਾ ਜੀ। ਤੇ ਹੁਣ ਕਾਫੀ ਜ਼ਿਆਦਾ ਇਹਨਾਂ ਚੋਂ ਵਾਰਦਾਤਾਂ ਕਲੀਅਰ ਹੋਈਆਂ। ਤੇ
ਤੇ ਇਹਨਾਂ ਤੋਂ ਕੀ ਬਰਾਮਦ ਹੋਇਆ ਸਰ?
ਇਹਨਾਂ ਤੋਂ ਜੀ ਆਪਣਾ ਚਾਰ ਮੋਬਾਈਲ, ਇੱਕ ਐਕ- ਐਕਟਿਵਾ ਜਿਹੜੀ ਇਹਨਾਂ ਨੇ ਖੋਹੀ ਸੀ ਉਹ ਬਰਾਮਦ ਹੋਇਆ ਜੀ, ਤੇ ਬਾਕੀ ਜਿਹੜੀ ਇਹ ਤਫਤੀਸ਼ ਜਾਰੀ ਹੈ, ਇਹਨਾਂ ਤੋਂ ਬਰਾਮਦਗੀ ਹੋਰ ਵੀ ਹੋਊਗੀ ਜੀ।
ਸਰ, ਸਾਰੇ ਸਾਡੇ ਕੋਈ ਦਰਸ਼ਕ ਇਹੋ ਜਿਹੇ ਹੈਗੇ ਜਿਹੜੇ ਫੈਂਕਾ ਨਹੀਂ ਸਮਝਦੇ, ਥੋੜਾ ਵਿਸਤਾਰ ਨਾਲ ਦੱਸ ਦਿਓ ਫੈਂਕਾ ਕਿਹਨੂੰ ਕਹਿੰਦੇ ਤੁਸੀਂ?
ਫੈਂਕਾ ਹੁੰਦਾ ਜੀ ਜਿਹੜਾ ਅਹ, ਇਹ ਕੀ ਕਰਦੇ ਆ, ਜਿਸ ਤਰ੍ਹਾਂ ਕੋਈ ਬੀੜੀਆਂ ਬਾੜੀਆਂ ਹੋਈਆਂ, ਮੋਬਾਈਲ ਹੋਏ, ਉਹਦੇ 'ਚ ਇਹ ਚੀਜ਼ਾਂ ਪਾ ਕੇ ਤਾਂ ਇਹ ਜੇਲ੍ਹ ਦੇ ਬਾਹਰਲੇ ਪਾਸੋਂ ਕੰਧੋਂ ਬਾਹਰ ਜਿਹੜਾ ਅੰਦਰ ਸੁੱਟ ਦਿੰਦੇ ਜੀ। ਤੇ ਉਹ ਅੰਦਰ ਇਹਨਾਂ ਦੇ ਜਿੱਥੇ ਕਨੈਕਸ਼ਨ ਹੁੰਦੇ ਆ, ਉਹਨਾਂ ਨੂੰ ਪਤਾ ਹੁੰਦਾ ਇਸ ਚੀਜ਼ ਦਾ ਵੀ ਕਿੱਥੇ ਕੋਈ ਸੁੱਟਣਾ, ਉਹ ਜਗ੍ਹਾ ਤੋਂ ਫਿਰ ਉਹ ਚੱਕ ਚੁੱਕ ਲੈਂਦੇ ਜੀ। ਇਹ ਉਸ ਕੇਸ 'ਚ ਵੀ ਸ਼ਾਮਲ ਹੈਗੇ ਆ ਜੀ। ਤੇ ਮਤਲਬ ਕਿ ਅਜੇ ਜਿਹੜੀਆਂ ਇਹਨਾਂ ਤੋਂ ਪੁੱਛਗਿੱਛ ਜਾਰੀ ਆ, ਉਹ ਜਿਹੜੇ ਇਹ ਟੋਟਲ ਆ ਜਿੰਨੇ ਇਹਨਾਂ ਦਿਨਾਂ 'ਚ ਜਿਹੜੀਆਂ ਵਾਰਦਾਤਾਂ ਹੋਈਆਂ ਹੈਗੀਆਂ, ਚਾਹੇ ਕੋਈ ਦੁਕਾਨਦਾਰ ਨੂੰ, ਚਾਹੇ ਕੋਈ ਰਾਹਗੀਰ ਨੂੰ ਜਾਂ ਸਬਜ਼ੀ ਵਾਲੇ ਨੂੰ ਲੁੱਟ ਖੋਹ ਕੀਤੀ ਆ, ਇਹ ਸਾਰੀਆਂ ਵਾਰਦਾਤਾਂ ਇਹਨਾਂ ਨੇ ਹੀ ਕੀਤੀਆਂ ਜੀ। ਕਿਉਂਕਿ ਕਈ ਵਾਰਦਾਤਾਂ ਤਾਂ ਐਕਚੁਅਲ ਦੇ ਵਿੱਚ ਇਹ ਖੁਦ ਹੀ ਮਤਲਬ ਕਿ ਇਹਨਾਂ ਨੂੰ ਪੂਰੀ ਤਰ੍ਹਾਂ ਯਾਦ ਵੀ ਨਹੀਂ ਹੈ ਕਿਹੜੀਆਂ ਕਿਹੜੀਆਂ, ਕਿਉਂਕਿ ਇੰਨੇ ਜ਼ਿਆਦਾ ਨਸ਼ੀ ਨਸ਼ਈ ਆ ਇਹ ਵੀ ਇਹਨਾਂ ਨੂੰ ਆਪਣੀ ਖੁਦ ਦੀ ਹੋਸ਼ ਨਹੀਂ ਰਹਿੰਦੀ ਸੀ।
ਕਿੰਨੇ ਹੁਣ ਫਰਦਰ ਸਰ ਕੀ ਕਾਰਵਾਈ ਕੀਤੀ ਹੈ?
ਹੁਣ ਜਿਹੜੀ ਹੈ ਜੀ ਅਹ ਇਹਨਾਂ ਦਾ ਰਿਮਾਂਡ ਲੈ ਕੇ ਜੀ ਨੈਕਸਟ ਜਿਹੜੀਆਂ ਹੈਗੀਆਂ, ਅਸੀਂ ਇਹਨਾਂ ਟੋਟਲ ਇੱਕ ਇੱਕ ਵਾਰਦਾਤ ਮੌਕੇ ਤੇ ਲਿਜਾ ਕੇ ਨਿਸ਼ਾਨਦੇਹੀ ਕਰਾਵਾਂਗੇ, ਉਹ ਕਲੀਅਰ ਕਰਾਵਾਂਗੇ ਜੀ। ਜਿਹੜੀਆਂ ਇਹਨਾਂ ਦੁਆਰਾ ਕੀਤੀਆਂ ਗਈਆਂ ਉਹ ਫਿਰ ਉਹ- ਉਹਦੀ ਰਿਕਵਰੀ ਕੀਤੀ ਜਾਊਗੀ।